ਲੌਂਗ ਆਈਲੈਂਡ ਦੇ ਵਿੱਚ ਇੱਕ ਭਾਰਤੀ ਮੂਲ ਦਾ ਬੰਦਾ ਜਿਹੜਾ ਆ, ਜਿਸ ਦਾ ਨਾਮ ਨਵਦੀਪ ਸਿੰਘ ਦੱਸਿਆ ਗਿਆ ਆ, 48 ਸਾਲਾਂ ਦਾ, ਕਹਿੰਦੇ ਵੀ ਇਹਨੇ 1 ਲੱਖ ਡਾਲਰ ਦੇ ਕੇ ਕਿਸੇ ਨੂੰ 1 ਲੱਖ ਡਾਲਰ ਪਲੱਸ 10 ਏਕੜ ਦਾ ਪਲਾਟ ਇੰਡੀਆ 'ਚ ਦੇਣਾ ਸੀ, ਤਾਂ ਕਿ ਜਿਹੜਾ ਉਹਦਾ ਵਿਰੋਧੀ ਬਿਜ਼ਨਸਮੈਨ ਆ, ਉਸ ਨੂੰ ਅਮਰੀਕਾ ਦੇ ਵਿੱਚ ਮਾਰਿਆ ਜਾ ਸਕੇ। ਕੰਸਟਰਕਸ਼ਨ ਕੰਪਨੀ ਦਾ ਮਾਲਕ ਆ ਤੇ ਇਹਨੇ ਹਿੱਟਮੈਨ ਹਾਇਰ ਕੀਤਾ ਆਪਣਾ ਜਿਹੜਾ ਬਿਜ਼ਨਸ ਰਾਈਵਲ ਆ, ਤੇ $7000 ਵੀ ਪਹਿਲਾਂ ਦੇ ਦਿੱਤੇ। ਇਹ ਨੌਸੀਆ ਕਾਉਂਟੀ ਡਿਸਟ੍ਰਿਕਟ ਅਟਾਰਨੀ ਐਨੀ ਡੌਨਲੇ ਆ, ਉਹਨਾਂ ਨੇ ਦੱਸਿਆ। ਅੱਜ ਦੀਆਂ ਲਗਭਗ ਸਾਰੀਆਂ ਅਖਬਾਰਾਂ 'ਚ ਇਹ NEWS ਹੈਗੀ ਆ। ਬਹੁਤ ਵਾਰ ਫਿਰ ਸਾਨੂੰ ਕਹਿ ਦਿੰਦੇ ਜੀ ਇਹ NEWS ਨੈਗੇਟਿਵ ਦਿੰਦੇ ਹੈਗੇ ਆ, ਪਰ ਜਿਹੜੀ ਹੁਣ ਅਮਰੀਕਾ ਦੀਆਂ ਪ੍ਰਮੁੱਖ ਅਖਬਾਰਾਂ ਦੇ ਵਿੱਚ ਹਿੱਟ NEWS ਹੋਵੇ, ਟੌਪ ਤੇ ਹੋਵੇ, ਤੇ ਉਹ ਫਿਰ ਆਪਾਂ ਸ਼ੇਅਰ ਤਾਂ ਕਰਨੀ ਹੈਗੀ ਆ। ਸੋ ਉਹਦੇ ਵਿੱਚ $7000 ਪਹਿਲਾਂ ਇੱਕ ਬੰਦੇ ਨੂੰ ਦਿੱਤਾ ਵੀ ਤੂੰ ਇਹ ਜਿਹੜਾ ਮੇਰਾ ਬਿਜ਼ਨਸ ਰਾਈਵਲ ਹੈਗਾ ਆ, ਜਿਨ੍ਹਾਂ ਦਾ ਮਲਟੀ ਮਿਲੀਅਨ ਡਾਲਰ ਦੇ ਇਹਨਾਂ ਦੇ ਸਿਵਲ ਲਾ ਸੂਟਸ ਵੀ ਆਪਸ ਦੇ ਵਿੱਚ ਚੱਲਦੇ ਸੀ। ਜਿਸ ਬੰਦੇ ਨੂੰ ਮਾਰਨਾ ਸੀ, ਉਹਦੀ ਵੀ ਵੱਡੀ ਕੰਸਟਰਕਸ਼ਨ ਕੰਪਨੀ ਆ, ਤੇ ਇਹ ਮਾਰਨ ਵਾਲਾ ਵੀ ਜਿਹੜਾ ਆ, ਕਿਸੇ ਨੂੰ ਪੈਸੇ ਦੇ ਕੇ ਮਰਵਾਉਣ ਵਾਲਾ, ਇਹਦੀ ਵੀ ਜਿਹੜੀ ਆ ਵੱਡੀ ਕੰਪਨੀ ਹੈਗੀ ਆ। ਪ੍ਰੋਸੀਕਿਊਟਰਸ ਇਹ ਕਹਿ ਰਹੇ ਆ ਵੀ ਨਵਦੀਪ ਸਿੰਘ, ਜਿਹਦੀ ਕੰਪਨੀ ਦਾ ਨਾਂ ਗ੍ਰੈਵਿਟੀ ਕੰਸਟਰਕਸ਼ਨ ਕਾਰਪੋਰੇਸ਼ਨ ਦੱਸਿਆ ਗਿਆ ਆ, ਕਹਿੰਦੇ ਭਈ ਇਨ ਮਰਡਰ ਫਾਰ ਹਾਇਰ ਪਲਾਟ ਕੀਤਾ ਹੈਗਾ, 2 ਸਾਲ ਪਹਿਲਾਂ ਕੀਤਾ ਸੀ, ਤੇ ਦੋਨਾਂ ਕੰਪਨੀਆਂ ਦੇ ਵਿੱਚ ਕਾਫੀ ਲਾਸੂਟ ਚੱਲਦੇ ਸੀ। ਜਦੋਂ ਇਹਨੇ ਹਿੱਟਮੈਨ ਹਾਇਰ ਕੀਤਾ ਮਈ 29 ਨੂੰ, ਵੀ ਉਹਨੂੰ ਇਹ ਕਿਹਾ ਵੀ ਤੂੰ ਉਹਨੂੰ ਕਿਡਨੈਪ ਕਰਨਾ ਆ, ਟੌਰਚਰ ਕਰਨਾ ਆ, ਉਹਦਾ ਸਿਰ ਵੱਢਣਾ ਹੈਗਾ ਤੇ ਮੈਨੂੰ ਫੋਟੋ ਭੇਜ ਦੇਈਂ, ਤੇ ਫਿਰ ਪਹਿਲਾਂ ਮੈਂ $7000 ਅਪਫਰੰਟ ਦਿੰਦਾ ਤੇ ਬਾਅਦ ਦੇ ਵਿੱਚ 1 ਲੱਖ ਡਾਲਰ ਜਿਹੜਾ ਆ ਉਹ ਤੈਨੂੰ ਦਿੱਤਾ ਜਾਊਗਾ। ਪਰ ਜਿਸ ਬੰਦੇ ਦੇ ਨਾਲ ਗੱਲ ਹੋਈ, ਉਹ ਚਿਕਨ ਆਊਟ ਹੋ ਗਿਆ ਤੇ ਉਹ ਪੁਲਿਸ ਦੇ ਕੋਲ ਚਲਾ ਗਿਆ ਤੇ ਪੁਲਿਸ ਨੂੰ ਦੱਸਤਾ ਵੀ ਇੱਦਾਂ ਇੱਦਾਂ ਕਰਕੇ ਮੈਨੂੰ ਕਿਸੇ ਨੇ ਪੈਸੇ ਦਿੱਤੇ ਹੈਗੇ ਆ ਬੰਦਾ ਮਾਰਨ ਦੇ ਲਈ, ਤੇ ਮੈਂ ਇਹ ਨਾ ਕਰ ਦਿੱਤੀ ਹੈਗੀ ਆ। ਸੋ ਹੁਣ ਨਵਦੀਪ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਹੈਗਾ। 1 ਮਿਲੀਅਨ ਡਾਲਰ ਦੀ ਕੈਸ਼ ਬੇਲ ਜਾਂ 5 ਮਿਲੀਅਨ ਡਾਲਰ ਦਾ ਬੌਂਡ ਉਹਨੂੰ ਦੇਣਾ ਪਊਗਾ। ਨੌਸੂਆ ਕਾਉਂਟੀ ਦੇ ਪੁਲਿਸ ਕਮਿਸ਼ਨਰ ਪੈਟਰਿਕ ਰਾਈਡਰ ਨੇ ਕੱਲ ਜਿਹੜੀ ਆ ਪ੍ਰੈਸ ਕਾਨਫਰੰਸ, ਉਹਦੇ ਵਿੱਚ ਦੱਸਿਆ ਵੀ ਇਹ ਬਹੁਤ ਹੀ ਜ਼ਿਆਦਾ ਜਿਹੜੀ ਡੇਂਜਰਸ ਸਿਚੁਏਸ਼ਨ ਹੈਗੀ ਆ। ਉਹਨਾਂ ਨੇ ਕਿਹਾ ਵੀ ਅਸੀਂ ਡਿਸਟ੍ਰਿਕਟ ਅਟਾਰਨੀ ਤੇ ਹੋਰ ਜਿਹੜਾ ਸਾਰਾ ਸਟਾਫ ਇਸ ਇਸ਼ੂ ਦੇ ਉੱਤੇ ਕੰਮ ਕਰਦਾ ਸੀ, ਉਹਨਾਂ ਸਾਰਿਆਂ ਦੇ ਧੰਨਵਾਦੀ ਆ, ਤਾਂ ਕਿ ਇਹ ਕਤਲ ਹੋਣ ਤੋਂ ਜਿਹੜਾ ਬਚਾਉਣ ਦੇ ਵਿੱਚ ਕਾਮਯਾਬ ਹੋਏ ਆ, ਤੇ ਜਿਹੜੇ ਬੰਦੇ ਨੇ ਕੋਸ਼ਿਸ਼ ਕੀਤੀ ਆ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ।
ਇਦਾਂ ਦਾ ਹੀ ਇੱਕ ਕੇਸ ਹਰਜੋਤ ਸਿੰਘ ਜੀ ਕੈਲੀਫੋਰਨੀਆ ਦੇ ਵਿੱਚੋਂ ਵੀ ਜਿਹੜਾ ਉਹ ਨਿਕਲ ਕੇ ਆਇਆ ਸੀ। ਭਾਈ ਦੁਸ਼ਮਣੀਆਂ ਆਪਣੀਆਂ ਇਸ ਤਰੀਕੇ ਦੇ ਨਾਲ ਜੇ ਤੁਸੀਂ ਪਾਲਣ ਲੱਗੋ ਤਾਂ ਕੰਮ ਖਰਾਬ ਆ। ਇਦਾਂ ਤਾਂ ਐਂ ਲੱਗਦਾ ਜਿੱਦਾਂ ਸਪਰੈਨੋਸ ਦਾ ਸ਼ੋਅ ਚੱਲਦਾ ਹੋਵੇ।
ਵੀ ਇੱਕ ਦੂਜੇ ਨੂੰ ਤੁਸੀਂ ਜਿਹੜੀਆਂ ਸੁਪਾਰੀਆਂ ਦੇ ਦੇ ਕੇ ਜਿਹੜਾ ਉਹ ਮਰਵਾ ਰਹੇ ਹੋ। ਇੱਕ ਪਾਸੇ ਭਾਰਤ ਦੀ ਸਰਕਾਰ ਜਿਹੜੀ ਸੁਪਾਰੀ ਦੇ ਕੇ ਇੱਥੇ ਸਿੱਖ ਐਕਟਿਵਿਸਟਾਂ ਨੂੰ ਮਰਵਾਉਣ ਲੱਗੀ ਹੋਈ ਆ ਵੀ ਉਹ ਆਵਾਜ਼ ਨਾ ਚੱਕਣ, ਤੇ ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਜਿਹੜੇ ਉਹ ਤੁਸੀਂ ਪਏ ਹੋਏ ਆ? ਆਪਸ ਦੇ ਵਿੱਚ ਜਿਹੜੇ ਮਸਲਿਆਂ ਨੂੰ ਸੁਲਝਾਉਣ ਦੀ ਬਜਾਏ ਤੁਸੀਂ ਉਹ ਬਿਲਕੁਲ ਹੀ ਐਂਡ ਤੱਕ ਹੀ ਜਿਹੜਾ ਉਹ ਤੁਸੀਂ ਲੈ ਗਏ, ਤੇ ਹੁਣ ਬੰਦਾ ਬਾਹਰ ਤੇ ਨਹੀਂ ਆਊਗਾ। ਗ੍ਰੈਵਿਟੀ ਦੇ ਵਿੱਚ ਐਸਾ ਜਿਹੜਾ ਬੰਦਾ ਇਹ ਫਸਣਾ ਆ ਵੀ ਹੁਣ ਕੀ ਜਿਹੜਾ ਇਸ ਦੇ ਵਿੱਚ ਕਰੂੰਗੇ। ਇੱਕ ਸਾਡੇ ਕਮੈਂਟ ਆ ਰਹੇ ਆ, ਉਸ ਦੇ ਉੱਤੇ ਇੱਕ ਟਿੱਪਣੀ ਕਰਦੇ ਹੋਏ ਹਰਜੋਤ ਸਿੰਘ ਜੀ ਫਿਰ ਅੱਗੇ ਵਧਾਂਗੇ। ਕਹਿੰਦੇ ਵੀ ਕੋਈ ਟਿਕਟੌਕ ਦੇ ਉੱਤੇ ਕਿਸੇ ਦੇ ਨਾਲ ਇਸੇ ਤਰੀਕੇ ਦੀ ਜਾਲਸਾਜ਼ੀ ਜਿਹੜੀ ਪਹਿਲੀ ਖਬਰ ਕੀਤੀ ਸੀ ਵੀ ਉਦਾਂ ਦੀ ਜਿਹੜੀ ਉਹ ਕਰਦੇ ਆ। ਭਾਈ ਜੇ ਉਹ ਪੁਲਿਸ ਵਾਲੇ ਕੁਛ ਨਹੀਂ ਕਰਦੇ ਤਾਂ ਆਈਸ ਵਾਲਿਆਂ ਨੂੰ ਰਿਪੋਰਟ ਕਰੋ। ਜੇ ਉਹ ਟੂਰਿਸਟ ਵੀਜ਼ੇ ਤੇ, ਜਿੱਦਾਂ ਤੁਸੀਂ ਦੱਸ ਰਹੇ ਆ ਵੀ ਉਸ ਦੀ ਆੜ ਦੇ ਵਿੱਚ ਉਹ ਗਲਤ ਕੰਮ ਕਰ ਰਹੇ ਆ, ਆਈਸ ਦੇ ਨੇ ਸਪੈਸ਼ਲ ਇਸ ਚੀਜ਼ ਦੇ ਲਈ ਜਿਹੜੇ ਉਹ ਬਣਾਏ ਆ। ਪੁਲਿਸ ਨੂੰ ਤੁਸੀਂ ਰਿਪੋਰਟ ਕਰਤੀ, ਗੁੱਡ ਆ। ਜੇ ਉਹ ਕਾਰਵਾਈ ਨਹੀਂ ਪਾ ਰਹੇ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਆ ਤੁਹਾਨੂੰ ਉਸ ਤੋਂ ਅਗਲੇ ਜਿਹੜੇ ਹੋਰ ਮਹਿਕਮੇ ਤੱਕ ਜਿਹੜੀ ਅਪਰੋਚ ਕਰਨ ਦੀ ਜ਼ਰੂਰਤ ਆ। ਇਦਾਂ ਦੇ ਬੰਦਿਆਂ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ ਜਿਹੜੇ ਆ ਕੇ ਇੱਥੇ ਲੋਕਾਂ ਨੂੰ ਗਲਤ ਤਰੀਕੇ ਦੇ ਨਾਲ ਕਹਿ ਲਓ ਵੀ ਗੱਲਾਂ 'ਚ ਲਾ ਕੇ, ਇਤਰਾਜ਼ਯੋਗ ਬਾਅਦ ਦੇ ਵਿੱਚ ਤਸਵੀਰਾਂ ਬਣਾ ਕੇ ਜਾਂ ਗਲਤ ਜਿਹੜੀਆਂ AI ਦੇ ਨਾਲ ਵੀ ਅੱਜ ਕੱਲ੍ਹ ਬਹੁਤ ਕੁਝ ਜਿਹੜਾ ਉਹ ਚੱਲ ਰਿਹਾ ਆ। ਸੋ ਉੱਦਾਂ ਦੀਆਂ ਚੀਜ਼ਾਂ ਦੇ ਨਾਲ ਜੇ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਤੇ ਉਹਨਾਂ ਦੀ ਤੁਰੰਤ ਤੁਹਾਨੂੰ ਜਿਹੜੀ ਆ ਉਹ ਰਿਪੋਰਟ ਕਰਨੀ ਚਾਹੀਦੀ ਆ, ਤਾਂ ਜੋ ਇਦਾਂ ਦੇ ਮਾੜੇ ਅਨਸਰ ਆ ਇੱਥੋਂ ਦੀ ਸੁਸਾਇਟੀ ਚੋਂ ਬਾਹਰ ਹੀ ਰਹਿਣ।